ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡੀਏ ਦਾ ਮਾਮਲਾ ਦਰਜ ਹੋਇਆ, ਕੋਰਟ 'ਚ ਪੇਸ਼ ਕੀਤਾ ਗਿਆ, 7 ਦਿਨ ਦੀ ਰਿਮਾਂਡ ਮਿਲੀ ਹੈ। ਅਕਾਲੀ ਦਲ ਇਹ ਕਹਿ ਰਿਹਾ ਹੈ ਕਿ ਸਿਆਸੀ ਬਦਲਾਖੋਰੀ ਦੇ ਤਹਿਤ ਇਸ ਤਰੀਕੇ ਦਾ ਕੇਸ ਰਜਿਸਟਰ ਕੀਤਾ ਗਿਆ। ਹਰਪਾਲ ਸਿੰਘ ਚੀਮਾ, ਖਜ਼ਾਨਾ ਮੰਤਰੀ, ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਹਿੰਦੇ ਸਿਆਸੀ ਬਦਲਾਖੋਰੀ, ਡਰੱਗਸ 'ਚ ਕੁਝ ਨਹੀਂ ਮਿਲਿਆ, ਹੁਣ ਇਹ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਜਾ ਰਿਹਾ।
ਆਮਦਨ ਜਿਹੜੀ ਆ, ਉਹ ਸਰੋਤਾਂ ਤੋਂ ਬਾਅਦ ਕਿੱਥੋਂ ਬਣਾਈ ਗਈ? ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਉਹ ਜਿਹੜੀ ਆਮਦਨ ਆ, ਸਰੋਤ ਤੁਹਾਡੇ ਕੋਲੇ ਕੀ ਨੇ? ਮੰਨ ਲਓ ਤੁਹਾਡੇ ਕੋਲੇ 20 ਏਕੜ ਜ਼ਮੀਨ ਆ, 40 ਏਕੜ ਜ਼ਮੀਨ ਆ, ਤੁਸੀਂ ਉਹ ਤੋਂ ਆਪਣੀ ਕਲਟੀਵੇਸ਼ਨ ਕਰਦੇ ਹੋ, ਆਪਣੀ ਖੇਤੀਬਾੜੀ ਕਰਦੇ ਹੋ, ਤੁਹਾਡੀ ਇਨਕਮ ਹੁੰਦੀ ਆ। ਇਹ ਤੁਹਾਡੀ ਅਸਲੀ ਇਨਕਮ, ਜਾਂ ਤੁਹਾਨੂੰ ਤਨਖਾਹ ਮਿਲਦੀ ਹੈ ਜਾਂ ਤੁਹਾਡੀ ਅਸਲੀ ਇਨਕਮ, ਉਹਦੇ ਖਰਚੇ ਨੇ। ਜੇਕਰ ਤੁਸੀਂ ਉਸ ਤੋਂ ਬਾਅਦ 400 ਗੁਣਾ, 500 ਗੁਣਾ, 1000 ਗੁਣਾ ਆਮਦਨ ਕਮਾ ਰਹੇ ਹੋ, ਦਿਖਾ ਰਹੇ ਹੋ, ਤੇ ਇਹਦਾ ਮਤਲਬ ਹੈ ਕਿ ਫਿਰ ਲੁੱਟ-ਖੋਹ ਕਰ ਰਹੇ ਹੋ। ਲੁੱਟ-ਖੋਹ ਕਿਹਦੇ ਰਾਹੀਂ ਹੋ ਰਹੀ ਆ? ਕਿੱਥੋਂ ਪੈਸੇ ਲੁੱਟੇ ਜਾ ਰਹੇ ਨੇ?